ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਮੁੰਡਿਆਂ ਦਾ ਹੋਸਟਲ, ਰਹਿਣਾ ਸਹਿਣਾ ਸਾਰਾ ਕੁਝ, ਠੀਕ ਹੈ। ਆਜੋ ਚੱਲਦੇ ਹਾਂ ਮੁੰਡਿਆਂ ਦੇ ਹੋਸਟਲ। ਫਿਰ ਆ ਚੁੱਕੇ ਹਾਂ ਜੀ ਆਪਾਂ ਮੁੰਡਿਆਂ ਦੇ ਹੋਸਟਲ। ਆਜੋ ਤੁਹਾਨੂੰ ਦਿਖਾਉਂਦੇ ਹਾਂ ਅੰਦਰ ਤੋਂ ਸਾਰਾ ਸਿਸਟਮ ਆਪਾਂ। ਆਜੋ ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣਾ ਆਫਿਸ ਦੇ ਵਿੱਚ। ਬੱਚੇ ਖੜੇ ਆ ਆਪਣੇ, ਮਿਲਾਨੇ ਤੁਹਾਨੂੰ। ਆਜੋ। ਕਿੱਥੋਂ ਕਿੱਥੋਂ ਆਇਆ ਬੱਚੇ ਸਾਰੇ? ਕਿੱਥੋਂ ਆਏ ਬੱਚੇ? ਖੰਨੇ ਤੋਂ, ਗੁਰਦਾਸਪੁਰ ਤੋਂ, ਗੁਰਦਾਸਪੁਰ,
ਅੰਮ੍ਰਿਤਸਰ, ਸਰਦਾਰਪੁਰ ਤੋਂ, ਜੀਰਕਪੁਰ ਜੀ, ਰਾਜਪੁਰਾ ਜੀ, ਰਾਜਪੁਰਾ ਜੀ, ਬਟਾਲੇ ਤੋਂ ਜੀ, ਲੁਧਿਆਣਾ ਜੀ।
ਠੀਕ ਹੈ ਜੀ, ਸਾਰੇ ਪੰਜਾਬ ਦੇ ਜ਼ਿਲ੍ਹਿਆਂ ਤੋਂ ਬੱਚੇ ਆਏ ਨੇ। ਦੋਸਤੋ, ਅਕੈਡਮੀ ਦੇ ਵਿੱਚ ਦੂਰ ਦੂਰ ਤੋਂ ਬੱਚੇ ਆ ਰਹੇ ਨੇ ਪੰਜਾਬ ਪੁਲਿਸ ਦੀ ਭਰਤੀ ਦੇ ਲਈ, ਆਰਮੀ ਦੇ ਲਈ, ਐਸਐਸਸੀ ਜੀਡੀ ਦੇ ਭਰਤੀ ਦੇ ਲਈ। ਤੇ ਆਪਾਂ ਇਸ ਅਕੈਡਮੀ ਦੇ ਵਿੱਚ ਜੋ ਹੈ ਬੱਚਿਆਂ ਦਾ ਖਾਣ ਪੀਣ ਦਾ, ਰਹਿਣ ਸਹਿਣ ਦਾ, ਗਰਾਊਂਡ ਦਾ ਤੇ ਪੇਪਰ ਦਾ ਸਾਰਾ ਕੁਛ ਹੈ ਜਿਹੜਾ ਪ੍ਰਬੰਧ ਇੱਕੋ ਜਗ੍ਹਾ ਤੇ ਤੁਹਾਨੂੰ ਮਿਲ ਜਾਏਗਾ। ਕਿਤੇ ਤੁਹਾਨੂੰ ਹੋਰ ਜਗ੍ਹਾ ਤੇ ਜਾਣ ਦੀ ਲੋੜ ਨਹੀਂ ਹੈ। ਆਜੋ ਤੁਹਾਨੂੰ ਹੁਣ ਚੱਲਦੇ ਹਾਂ ਆਪਾਂ ਰਸੋਈ ਦੇ ਵੱਲ, ਠੀਕ ਹੈ, ਜੋ ਬੱਚਿਆਂ ਦੀ ਰਸੋਈ ਦਿੱਤੀ ਹੋਈ ਹੈ, ਸਭ ਚੀਜ਼ਾਂ ਲੈ ਕੇ ਤੇ ਤੁਹਾਨੂੰ ਕਮਰੇ ਵਗੈਰਾ ਸਾਰਾ ਹੋਸਟਲ ਘੁਮਾ ਦਿੰਦੇ ਹਾਂ। ਚੱਲੀਏ। ਬੱਚਿਆਂ ਨੂੰ ਸਪੈਸ਼ਲੀ ਡੀਪ ਫਰੀਜ਼ਰ ਜਿਹੜਾ ਲੈ ਕੇ ਦਿੱਤਾ ਹੋਇਆ। ਕੁਝ ਆਪਣੇ ਕੋਲੋਂ ਤਾਂ ਅਕੈਡਮੀ ਵਿੱਚ ਖਾਣਾ ਪੀਣਾ ਸਾਰਾ ਕੁਝ ਮਿਲਦਾ ਹੀ ਹੈ, ਠੀਕ ਹੈ। ਤਿੰਨ ਟਾਈਮ ਖਾਣਾ, ਦੋ ਟਾਈਮ ਚਾਹ ਤੇ ਨਿੰਬੂ ਪਾਣੀ ਵਗੈਰਾ, ਦੋ ਟਾਈਮ ਨਿੰਬੂ ਪਾਣੀ ਵਗੈਰਾ, ਹੋਰ ਸਭ ਕੁਝ। ਤੇ ਉਸ ਤੋਂ ਬਾਅਦ ਵੀ ਐਕਸਟਰਾ ਕੁਝ ਬੱਚੇ ਨੇ ਖਾਣਾ ਤਾਂ ਸਾਰਾ ਇਹਦੇ ਵਿੱਚ ਬੱਚਾ ਜਮ੍ਹਾਂ ਕਰਕੇ ਰੱਖ ਸਕਦਾ, ਤੇ ਜਿਵੇਂ ਵੀ ਰਾਤ ਨੂੰ ਭੁੱਖ ਲੱਗਦੀ ਤਾਂ ਖਾ ਲੈਣਾ, ਠੀਕ ਹੈ। ਖਾਂਦੇ ਹੋ ਸਰ? ਨੀਚੇ ਟਾਇਲਟ ਬਾਥਰੂਮ ਹੈ, ਠੀਕ ਹੈ ਜੀ। ਬੱਚਿਆਂ ਲਈ ਖੁੱਲਾ ਟਾਇਲਟ ਬਾਥਰੂਮ, ਸਾਰਾ ਸੈਪਰੇਸ਼ਨ ਦਾ ਹੈ ਨਾ ਧਿਆਨ ਦਿੱਤਾ ਗਿਆ। ਤੇ ਉੱਪਰ ਰੂਮਸ ਦੇਖ ਰਹੇ ਹੋ ਇਹ ਸਾਰੇ ਤੁਸੀਂ, ਇਸ ਤੋਂ ਉੱਪਰ ਆਪਣੇ ਟੈਰਸ ਤੋਂ ਆਪਾਂ ਸਮਾਰਟ ਕਲਾਸਿਸ ਦੇ ਵਿੱਚ ਬੱਚਿਆਂ ਦੀ ਕਲਾਸਿਸ ਆ ਜਿਹੜੀਆਂ ਉਹ ਵੀ ਲਗਾਉਂਦੇ ਹਾਂ, ਠੀਕ ਹੈ। ਤੇ ਨਾਲ ਨਾਲ ਤੁਸੀਂ ਦੇਖ ਰਹੇ ਹੋ ਬੱਚਾ ਰਗੜਾ, ਜੇ ਤੁਸੀਂ ਰਗੜਾ ਕੁੱਟਣ ਦੇ ਸ਼ੌਕੀਨ ਹੋ ਤਾਂ ਬੱਚਾ ਰਗੜਾ ਵੀ ਰੱਖਿਆ ਹੋਇਆ, ਠੀਕ ਹੈ ਜੀ। ਸ਼ਰਦਈ ਇੱਥੇ ਬੱਚਿਆਂ ਨੂੰ ਸਮਾਸਾ ਤੇ ਬੱਚੇ ਰਗੜ ਕੇ ਆਪ ਪੀ ਲੈਂਦੇ ਨੇ ਸਾਰਾ। ਆ ਜਾਓ, ਆਪਣੇ ਕੋਲ ਬਲੈਕ ਬੋਰਡ ਵੀ ਹੈ ਜੀ, ਵਾਈਟ ਬੋਰਡ ਵੀ ਹੈ ਤੇ ਨਾਲ ਦੀ ਨਾਲ ਬਲੈਕ ਬੋਰਡ ਵੀ ਹੈ, ਠੀਕ ਹੈ। ਪ੍ਰੋਪਰ ਏਸੀ ਕਲਾਸਿਸ ਨੇ, ਏਸੀ ਕਲਾਸਰੂਮਸ ਹੈ ਸਾਰਾ, ਠੀਕ ਹੈ, ਤੁਸੀਂ ਦੇਖ ਰਹੇ ਹੋ ਸਾਰਾ। ਤੇ ਬੱਚਿਆਂ ਲਈ ਪੱਖੇ ਵਗੈਰਾ ਵੀ ਲੱਗੇ ਹੋਏ ਆ, ਏਸੀ ਵੀ ਹੈਗਾ। ਜੇ ਕਿਸੇ ਬੱਚੇ ਨੇ ਖੁੱਲੀ ਹਵਾ ਸੌਣਾ, ਉਹਦੇ ਲਈ ਟੈਰਸ ਵੀ ਹੈਗਾ, ਠੀਕ ਹੈ ਜੀ। ਸਾਰੀ ਚੀਜ਼ਾਂ ਦਾ ਪ੍ਰਬੰਧ ਹੈਗਾ। ਦੋਸਤੋ, ਜੇ ਤੁਹਾਡੇ ਕੋਲ ਕੋਈ ਪਰਸਨਲੀ ਵਹੀਕਲ ਲੈ ਕੇ ਆਉਣਾ ਤੁਸੀਂ ਨੇ, ਠੀਕ ਹੈ, ਕੋਈ ਗੱਡੀ ਹੈ, ਕੋਈ ਮੋਟਰਸਾਈਕਲ ਹੈ, ਕੁਝ ਵੀ ਆ, ਤੁਸੀਂ ਲਿਆ ਸਕਦੇ ਹੋ ਅਕੈਡਮੀ ਵਿੱਚ, ਕੋਈ ਇਸ਼ੂ ਨਹੀਂ ਹੈ, ਠੀਕ ਹੈ। ਤੇ ਦੇਖ ਸਕਦੇ ਹੋ ਪ੍ਰੋਪਰ ਪਾਰਕ, ਬਹੁਤ ਵਧੀਆ ਜਿਹੜਾ ਵਿਊ ਹੈ ਸਾਰਾ, ਠੀਕ ਹੈ। ਬੱਚੇ ਇੱਥੇ ਆਪਣਾ ਪਰਸਨਲੀ ਵਹੀਕਲ ਵੀ ਲੈ ਜਾਂਦੇ ਨੇ, ਜੇ ਕਿਸੇ ਬੱਚੇ ਨੇ ਲੈ ਕੇ ਆਉਣਾ ਹੈ ਤਾਂ ਕੋਈ ਪ੍ਰੋਬਲਮ ਨਹੀਂ ਹੈ। ਖੜਾਉਣ ਦੇ ਲਈ ਬਹੁਤ ਆਪਣੇ ਕੋਲ ਸਪੇਸ ਹੈ ਇੱਥੇ। ਤੁਹਾਨੂੰ ਅੱਗੇ ਦਿਖਾ ਦਿੰਦੇ ਹਾਂ ਹੁਣ ਆਪਣੇ ਕੋਲ ਕਾਫੀ। ਆਪਾਂ ਚੱਲਦੇ ਟੈਰੇਸ ਦੇ ਉੱਤੇ। ਜਿਵੇਂ ਕਈ ਵਾਰ ਹਨਾ ਲਾਈਟ ਭੱਜ ਜਾਂਦੀ ਆ ਤੇ ਉਹਦੇ ਲਈ ਪ੍ਰਬੰਧ ਹੈਗਾ ਆਪਣਾ ਜਨਰੇਟਰ ਆਪਾਂ ਨੇ ਰੱਖਿਆ ਇੱਥੇ ਸਾਰਾ, ਠੀਕ ਹੈ। ਦੇਖ ਲਓ, ਓਕੇ। ਰਾਤੀ ਜੇ ਕਿ ਬੱਚੇ ਨੇ ਕੋਈ ਹਨਾ ਕੋਈ ਹੋਰ ਹੁੰਦਾ ਤਾਂ ਬੱਚੇ ਉੱਪਰ ਵੀ ਸੋ ਲੈਂਦੇ ਨੇ, ਕੋਈ ਇਸ਼ੂ ਨਹੀਂ ਆ, ਠੀਕ ਹੈ। ਪੱਖਾ ਵਗੈਰਾ ਹੈ, ਹਰ ਇੱਕ ਚੀਜ਼ ਦੀ ਫੈਸਿਲਿਟੀ ਹੈ। ਬਸ ਗੱਲ ਆ ਤੁਹਾਡੇ ਆਉਣ ਦੀ ਹੁਣ, ਠੀਕ ਹੈ ਜੀ। ਤੁਸੀਂ ਵਿਜ਼ਿਟ ਕਰੋ ਪ੍ਰੀਤਮ ਫਿੱਟ ਆਰਮੀ ਅਕੈਡਮੀ ਤੇ ਕਿਵੇਂ ਦੀ ਲੱਗੀ ਉਹ ਵੀਡੀਓ ਮੈਨੂੰ ਜਰੂਰ ਨੀਚੇ ਕਮੈਂਟ ਕਰਿਓ। ਤੇ ਫੀਸ ਸਟਰਕਚਰ ਬਾਰੇ ਪੁੱਛਣਾ ਤੁਸੀਂ ਨੇ ਹਰ ਇੱਕ ਚੀਜ਼ ਤਾਂ ਨੀਚੇ ਤਾਂ ਨੰਬਰ ਹੈ ਅੱਠ ਅੱਠ ਚਾਰ ਸੱਤ ਚਾਰ ਸੱਤ ਅੱਠ ਦੋ ਇੱਕ ਤਿੰਨ, ਤਾਂ ਤੁਸੀਂ ਕਿਸੇ ਵੀ ਸਮੇਂ ਮੈਨੂੰ ਕਾਲ ਕਰਕੇ ਸਾਰੀ ਡਿਟੇਲ ਆ ਜਿਹੜੀ ਅਕੈਡਮੀ ਦੀ ਲੈ ਸਕਦੇ ਹੋ। ਤੇ ਬਹੁਤ ਹੀ ਲਿਮਟਿਡ ਜਿਹੀ ਸੀਟਸ ਨੇ ਆਪਣੀ ਅਕੈਡਮੀ ਦੇ ਵਿੱਚ ਤੇ ਫੈਸਿਲਿਟੀ ਇੱਕ ਨੰਬਰ, ਇੱਕ ਨੰਬਰ। ਇਹ ਆ ਕੁਝ ਦੋਸਤੋ ਵਿਊ ਆਪਣੀ ਅਕੈਡਮੀ ਦਾ, ਠੀਕ ਹੈ ਜੀ। ਇੱਥੇ ਆ ਕੇ ਤੁਸੀਂ ਆਪਣਾ ਪੰਜਾਬ ਪੁਲਿਸ ਭਰਤੀ ਹੋਣ ਦਾ ਸੁਪਨਾ ਜਿਹੜਾ ਪੂਰਾ ਕਰ ਸਕਦੇ ਹੋ, ਆਰਮੀ ਦੇ ਵਿੱਚ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ, ਐਸਐਸਸੀ ਦਾ ਵਿੱਚ ਜਾਣ ਦਾ ਸੁਪਨਾ ਜਿਹੜਾ ਪੂਰਾ ਕਰ ਸਕਦੇ ਹੋ। ਤਾਂ ਦੇਰ ਨਾ ਲਗਾਓ, ਅੱਜ ਹੀ ਆਓ ਪ੍ਰੀਤਮ ਫਿੱਟ ਆਰਮੀ ਅਕੈਡਮੀ। ਮਿਲਦੇ ਹਾਂ ਨੈਕਸਟ ਵੀਡੀਓ ਨੈਕਸਟ ਟਾਈਮ ਕਰਦੇ ਹਾਂ, ਤਦ ਤੱਕ ਦੇ ਲਈ ਜੈ ਹਿੰਦ। ਚਲੋ ਦੋਸਤੋ, ਇਹ ਵੀਡੀਓ ਹੋਈ ਖਤਮ ਇੱਥੇ ਹੀ ਆਪਾਂ, ਤੇ ਹੁਣ ਆਪਾਂ ਚੱਲਦੇ ਹਾਂ ਕੁੜੀਆਂ ਵਾਲੀ, ਕੁੜੀਆਂ ਦੇ ਹੋਸਟਲ ਤੁਹਾਨੂੰ ਦਿਖਾਉਂਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੇ ਇਹ ਦੱਸੋ ਵੀ ਗੱਡੀ ਲੈ ਕੇ ਚੱਲੀਏ, ਬੁਲਟ ਲੈ ਕੇ ਚੱਲੀਏ? ਥੋੜਾ ਕਮੈਂਟ। ਚਾਹ ਚਾਹ ਸਰਦਾਰ ਰਹਿਣ ਦੇ, ਚਾਹ ਫੇਰ ਆ ਕੇ ਪੀਵਾਂਗੇ। ਤੁਸੀਂ ਆਓ ਜੀ ਸਾਡੀ ਅਕੈਡਮੀ ਤੇ ਆ ਕੇ ਚਾਹ ਪੀਓ। ਬਹੁਤ ਸਾਰਾ ਪਿਆਰ ਸਾਰਿਆਂ ਨੂੰ, ਠੀਕ ਹੈ। ਗੱਡੀ 'ਚ ਚੱਲਦੇ ਆਪਾਂ।